ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰਯੋ ਖਾਲਸਾ ਜੀ ਬੜੀ ਖੁਸ਼ੀ ਦੀ ਗੱਲ ਹੈ ਕਿ ਭਾਈ ਅਮਰਪਾਲ ਸਿੰਘ ਜੀ ਦੇ ਕਾਗਜ਼ ਜਿਹੜੇ ਆ ਉਹ ਬਾਸ ਹੋ ਗਏ ਐ ਤੇ ਸ਼੍ਰੋਮਣੀ ਅਕਾਲੀ ਦਲ ਅਮਰਸਰ ਦੇ ਗਵਮੀ ਪ੍ਰਧਾਨ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਹਮੇਸ਼ਾ ਹੀ ਕੌਮ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਤੇ ਉਹਨਾਂ ਨੇ ਫੈਸਲੇ ਲਏ ਕੌਮ ਦੇ ਹਿੱਤ ਦੇ ਵਿੱਚ ਜਿਸ ਤਰੀਕੇ ਨਾਲ ਪਹਿਲਾਂ ਵੀ ਗੁਰੂ ਤੋਂ ਉਹਨਾਂ ਨੇ ਪੰਥ ਤੇ ਪੰਜਾਬ ਦੀ ਗੱਲ ਕੀਤੀ ਹੈ ਤੇ ਅੱਜ ਵੀ ਉਹਨਾਂ ਨੇ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਭਾਈ ਅਮਰਪਾਲ ਸਿੰਘ ਦੇ ਕਾਗਜ਼ ਅਸਰਟ ਹੋਂਦੇ ਆ ਸਾਰੇ ਅਸੀਂ ਆਪਣੇ ਵਿਦਡਰੋ ਕਰਾਂਗੇ ਔਰ ਉੱਥੇ ਅਸੀਂ ਸੁਖਣਾ ਵੀ ਸੁਖੀ ਸੀ ਕਿ ਗੁਰੂ ਰਾਮਦਾਸ ਮਹਾਰਾਜ ਸਾਹਿਬ ਦੇ ਅਸੀਂ ਰਾਤੀ ਗਏ ਆ ਤੇ ਅੱਜ ਸਵੇਰੇ ਦਰਸ਼ਨ ਕਰਕੇ ਅਰਦਾਸ ਕਰਕੇ ਆਏ ਚੜ੍ਹਦੀ ਕਲਾ ਦੀ ਤੇ ਹੁਣ ਅਸੀਂ ਦਫ਼ਤਰ ਚ ਆਣ ਕੇ ਇਥੋਂ ਆਪਣੇ ਕਾਗਜ਼ ਜਿਹੜੇ ਵਿਦਡਰੋ ਕੀਤੇ ਆ ਔਰ ਮੈਂ ਸੰਗਤਾਂ ਨੂੰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਆ ਕਿ ਤੁਸੀਂ ਹੁਣ ਜਿਹੜੇ 14-15 ਦਿਨ ਰਹਿ ਗਏ ਐ ਸੰਗਰੂਰ ਦੀ ਸ਼ੀਟ ਤੇ ਕਡੂਲ ਸਾਹਿਬ ਦੀ ਸ਼ੀਟ ਰਾਤ ਦਿਨ ਇੱਕ ਕਰਕੇ ਇਹਨਾਂ ਯੋਧਿਆਂ ਨੂੰ ਪਾਰਲੀਮੈਂਟ 'ਚ ਭੇਜੋ ਤਾਂ ਕਿ ਆਪਣੇ ਨੌਜਵਾਨਾਂ ਦੀ ਜਿਹੜੇ ਡੇ ਢੰਗ ਨਾਲ ਸ਼ਹੀਦ ਕੀਤੇ ਉਹਨਾਂ ਦੀ ਗੱਲ ਤੇ ਪੰਥ ਤੇ ਪੰਜਾਬ ਦੇ ਮੁੱਦੇ ਵੱਡੇ ਲੈਵਲ ਤੇ ਇਹ ਪਾਰਲੀਮੈਂਟ 'ਚ ਰੱਖੇ ਜਾਣ ਇਨੀਆਂ ਬੇਨਤੀਆਂ ਕਰਦਾ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਪਰਿਵਾਰ ਨੂੰ ਵਧਾਈ ਦਿੰਦਾ ਹੋਇਆ ਗਾਮ ਨੂੰ ਬੇਨਤੀ ਕਰਦਾ ਕਿ ਮੋਰਚਾ ਫਤਿਹ ਕਰੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ